ਜੇ ਬਿਹਾਰ ਚ ਲਾਉਣਗੇ ਰੇਹੜੀ, ਤੁਸੀਂ ਲਾਉਣ ਦੇ ਦੋਗੇ ਏਦਾਂ?
ਇਹ ਭੈਣ ਚੋਦ।
ਆਪਣੀ ਜਗ੍ਹਾ ਤੇ ਲਾਉਣ ਦੇ ਦੋਗੇ ਰੇਹੜੀ? ਚੱਕੋ ਇਹਨੂੰ, ਸਾਈਡ ਤੇ ਕਰੋ ਇਹਨੂੰ।
ਨਹੀਂ ਹੈ, ਇਹਦਾ ਠੇਕਾ ਤਾਂ।
ਸਾਈਡ ਤੇ ਕਰੋ ਇਹਨੂੰ।
ਚੱਕੋ ਇਹਨੂੰ।
ਤੈਂ ਜਗ੍ਹਾ ਖਰੀਦ ਲਈ ਏ? ਤੇਰੀ ਜਗ੍ਹਾ ਇਹ? ਤੇਰੀ ਹੈ? ਤੇਰੀ ਜਗ੍ਹਾ ਤਾਂ ਖਰੀਦੀ ਹੋਈ ਹੈ ਰੋਡ ਦੀ ਜਗ੍ਹਾ। ਇਹ ਭੱਠਾ ਸਾਹਿਬ ਰੋਡ ਤੇ ਹੈ ਜੀ, ਯੂਨੀਅਨ ਕੋਲ, ਟਰੱਕ ਯੂਨੀਅਨ ਕੋਲ। ਇਹ ਪ੍ਰਵਾਸੀ ਤੰਗ ਕਰ ਰਿਹਾ, ਆਹ ਕੁੜੀ ਨੂੰ ਤੰਗ ਕਰ ਰਿਹਾ ਜੀ ਇਹ।
ਕਰ ਰਹੀ ਹੈ ਭੈਣ ਚੋਦ।
ਇਹ ਤੇ ਕਾਰਵਾਈ ਕਰੀ ਜਾਵੇ ਬਣਦੀ।
ਚੱਕੋ ਇਹਨੂੰ।
ਆ ਕੇ ਨੇ ਧੱਕੇਸ਼ਾਹੀ ਕਰੀ ਆ, ਰੇਹੜੀ ਚੱਕ ਕੇ ਪਰੇ ਲਾਈ ਆ।
ਲੜੇ ਸਿਰ ਚ ਮਾਰਨਾ ਮੈਂ।
ਇਹ ਸਮਾਂ ਤਾਂ ਨਾ ਕਿਆ ਗੱਲਾਂ।
ਅਸੀਂ ਭੈਣ ਚੋਦ।
ਪਰੇ ਕਰ ਇਹਨੂੰ, ਪਰੇ ਕਰ ਰੇਹੜੀ।
ਰੇਹੜੀ ਕਰ।
ਰੇਹੜੀ ਲਾਹ ਹੇਠਾਂ ਫਟਾਫਟ। ਸੋ ਮੇਰੀ ਨਿਹੰਗ ਸਿੰਘਾਂ ਨੂੰ ਬੇਨਤੀ ਹੈ, ਤੇਜੀ ਮਾਰਕੀਟ ਨੂੰ, ਰੈਲ ਮਾਜਰੇ ਵਾਲੇ ਨੂੰ ਬੇਨਤੀ ਹੈ, ਇਹ ਭੱਠਾ ਸਾਹਿਬ ਟਰੱਕ ਯੂਨੀਅਨ ਦੀ ਹੈ ਜੀ, ਭੱਠਾ ਸਾਹਿਬ ਰੋਡ ਦੇ।
ਇੱਥੇ ਕਹਿ ਵੀ ਮੈਂ ਕਿਸੇ ਜਨਾਨੀ ਨੂੰ ਨਾ ਸੱਦਾ ਪੱਤਰ ਦਊਂਗਾ, ਨਾ ਕਦੀ ਕਿਸੇ ਨੂੰ ਇਹ ਚੀਜ਼ ਬਾਰੇ ਇਨਵੋਲਵ ਕਰੂੰਗਾ ਇਸ ਕੰਮ ਦੇ ਵਿੱਚ।
ਸੱਦਾ ਪੱਤਰ ਨਾ, ਮੈਂ ਇੱਥੇ ਨਜ਼ਰ ਆਊਂਗਾ ਕਿਸੇ ਨੂੰ।
ਇੱਥੇ ਨਜ਼ਰ ਨਹੀਂ ਆਉਣਾ ਤੂੰ। ਤੁਹਾਡੀਆਂ ਧੀਆਂ ਭੈਣਾਂ ਜਾਂਦੀਆਂ ਨਾ ਤੇ ਲੋਕ ਉਹਨਾਂ ਨੂੰ ਜੱਜ ਕਰਦੇ ਨੇ ਕਿ ਭਾਈ 400 ਵਾਲੀ ਜਾਣ ਡਈ ਆ। ਦੱਸੋ ਜੇ ਗਲਤ ਆ ਤੇ ਜੇ ਗਲਤ ਹੋਣ ਡਿਆ ਵਾ ਤੇ ਤੁਸੀਂ ਸੰਗਤ ਨੇ ਫੈਸਲਾ ਕਰਨਾ। ਮੈਂ ਇੰਨੇ ਜੋਗਾ ਹੈ ਨਹੀਂ ਆ ਤੇ ਮੈਂ
ਟਾਰਚ ਜਗਾ ਬੈਟਰੀ ਦੀ। ਸੁਰਖੀ ਬਾਬਾ ਜੀ ਲੱਥ ਜਾਂਦੀ ਨਾ, ਫੇਰ ਲਾਣੀ ਪੈਂਦੀ ਦੁਬਾਰਾ।
ਹੋਰ ਕੀ ਹੈ, ਕੱਢੋ।
ਹੋਰ ਕੱਢ ਲਾ। ਓਏ ਜੋ ਪੈਸਾ ਧੇਲਾ ਵੱਟਿਆ ਸਭ ਕੱਢ ਕੇ, ਜੋ ਹੋ ਗਿਆ ਸਾਰੇ ਕੱਢ ਦੇ।
ਕੋਈ ਨਾ ਕੋਈ ਕੱਢ, ਕੱਢ।
ਕੱਢ ਦੇ, ਕੱਢ ਦੇ, ਪੰਨੀ ਪੁੰਨੀ ਸਭ ਕੁਝ ਕੱਢ ਦੇ।
ਨਹੀਂ, ਰਹਿਣ ਦੋ।
ਕੱਢ ਦੇ, ਕੱਢ ਦੇ ਆਪੇ ਹੀ।
ਕੱਢੇਂਗੀ ਕਿ ਮੈਂ ਦੂਜੀ ਤਰ੍ਹਾਂ ਕੱਢੇਂਗੀ?
ਕੌਣ?
ਹਾਂ, ਆਹ ਚੀਜ਼ ਮੈਂ ਕਢਾਉਣੀ ਸੀ।
ਕੱਢ, ਕੱਢ ਉਹ ਵੀ।
ਇਹ ਚੀਜ਼ ਕਢਾਉਣੀ ਸੀ ਮੈਂ।
ਤੇ ਹੋਵੇ ਨਾ ਵੀ ਕੀ।
ਸੰਗਤ ਜੀ, ਫੈਸਲਾ ਤੁਸੀਂ ਕਰਨਾ ਆ। ਆਹ ਲਓ ਜੀ, ਆਹ ਲਓ, ਆਹ ਲਓ ਜੀ। ਜੇ ਇਹ ਤੋਂ ਵੱਡਾ ਕੋਈ ਕਿਸੇ ਨੂੰ ਪ੍ਰੂਫ ਚਾਹੀਦਾ ਵਾ ਤੇ ਉਂਗਲ ਖੜ੍ਹੀ ਕਰ ਲਵੇ ਮੇਰੇ ਨਾਲ, ਜਿਹਨੇ ਗੱਲ ਕਰਨੀ ਉਹ ਕਰ ਸਕਦਾ ਜੇ। ਆਹ ਜੇ ਸਬੂਤ ਪਿਆ। ਹੋਰ ਕੱਢ ਕੀ ਆ ਤੇਰੇ ਕੋਲ?
ਹੋਰ ਨਹੀਂ ਹੈਗਾ, ਜਾ ਤਲਾਸ਼ੀ ਲੈ ਲਓ।
ਤਲਾਸ਼ੀ ਅਸੀਂ ਨਹੀਂ ਕਰੀ ਲੈਣੀ। ਤਲਾਸ਼ੀ ਅਸੀਂ ਕਰੀ
ਅਸੀਂ ਤੈਨੂੰ ਹੱਥ ਨਹੀਂ ਲਾਉਣਾ, ਪਹਿਲਾਂ ਜੋ ਹੈ ਕੱਢ ਦੇ।
ਹੁਣ ਵੀ ਖੋਹ ਲਿਆ ਭੈਣ ਚੋਦਾਂ ਨੇ, ਬੱਟਾ ਮਾਰ ਕੇ ਸਿਰ ਪਾੜ ਲੱਗੀਆਂ ਉਹ ਟਰੱਕ ਵਾਲਾ ਬੰਦਾ। ਕਿਉਂ ਏਦਾਂ ਕਿਉਂ? ਆ ਭੈਣ ਚੋ ਗੰਦ ਪਾਇਆ ਭੈਣ ਚੋਦਾਂ ਨੇ। ਸਿਰ ਤੇ ਮਾਰ ਭੈਣ ਚੋਦ ਦੇ, 10 ਟਾਂਕੇ ਲਵਾ ਲਏ ਭੈਣ ਚੋ। ਬਹੁਤ ਜ਼ਿਆਦਾ ਇਹਨਾਂ ਨੇ ਗੰਦ ਪਾਤਾ ਹੈ। ਤੁਸੀਂ ਚੱਕ ਦੀਆਂ ਲਿਫਾਫੇ ਤੇ ਕਿਆ ਗੰਦ ਨਿਕਲ ਇੱਕ ਦੂਜੇ।